ਤਾਂ ਉਧਰ ਚੰਡੀਗੜ੍ਹ ਦੇ ਨਵੇਂ ਮੇਅਰ ਕੁਲਦੀਪ ਕੁਮਾਰ ਦੀ ਅੱਜ ਤਾਜਪੋਸ਼ੀ ਹੋ ਗਈ ਹੈ। ਉਹਨਾਂ ਨੇ ਇਹ ਕੁਰਸੀ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਮਿਲੀ ਹੈ। ਦੱਸਦੇ ਕਿ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਮੰਗਲਵਾਰ ਨੂੰ ਅਹੁਦਾ ਨਹੀਂ ਸੰਭਾਲਿਆ ਸੀ, ਪਰ ਹਾਈ ਕੋਰਟ ਦੀ ਟਿੱਪਣੀ ਤੋਂ ਬਾਅਦ ਉਹਨਾਂ ਨੇ ਅੱਜ ਆਪਣਾ ਅਹੁਦਾ ਸੰਭਾਲ ਲਿਆ ਹੈ। ਤਾਂ ਉੱਥੇ ਤਾਜਪੋਸ਼ੀ ਮੌਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਕਈ ਵੱਡੇ ਆਗੂ ਮੌਜੂਦ ਰਹੇ ਨੇ। ਇਸ ਦੇ ਵਿੱਚ ਕਾਂਗਰਸ ਤੋਂ ਪਵਨ ਬਾਂਸਲ ਅਤੇ HS Lucky, Pradeep Chhabra, Aam Aadmi party ਤੋਂ SS Ahluwalia ਸਮੇਤ ਕਈ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ।
ਚੰਡੀਗੜ੍ਹ ਮੇਅਰ ਚੁਣਾਵ ਦੀ ਅਗਰ ਗੱਲ ਕੀਤੀ ਜਾਵੇ, ਪੂਰਾ ਮਾਮਲਾ ਪਹਿਲਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਤੇ ਫਿਰ ਓਨੇਬਲ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਹੈ। ਤੇ ਸਾਫ਼ ਤੌਰ ਤੇ ਚੰਡੀਗੜ੍ਹ ਮੇਅਰ ਪਦ ਦੀ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਚੰਡੀਗੜ੍ਹ ਮੇਅਰ ਪਦ ਦੀ ਕੁਰਸੀ ਮਿਲਦੀ ਹੈ। ਉੱਥੇ ਅਗਰ ਗੱਲ ਕੀਤੀ ਜਾਵੇ, ਮੰਗਲਵਾਰ ਦੀਆਂ ਗੱਲਾਂ ਆ ਰਹੀਆਂ ਸਨ ਕਿ ਮੰਗਲਵਾਰ ਨੂੰ ਚੰਡੀਗੜ੍ਹ ਦੇ ਮੇਅਰ ਜਿਹੜੇ ਨੇ ਕੁਲਦੀਪ ਸਿੰਘ ਉਰਫ ਟੀਟਾ ਜਿਹੜੇ ਨੇ, ਉਹਨਾਂ ਨੇ ਆਪਣਾ ਪਦ ਗ੍ਰਹਿਣ ਕਰਨਾ ਸੀਗਾ, ਮਗਰ ਕੁਝ ਪਰਿਵਾਰਿਕ ਕਾਰਨ ਉਹਨਾਂ ਨੇ ਦੱਸੇ ਕਿ ਜਿਸ ਕਰਕੇ ਉਹ ਪਦ ਨੂੰ ਜਿਹੜਾ ਹੈ ਗ੍ਰਹਿਣ ਨਹੀਂ ਕਰ ਰਹੇ ਨੇ। ਮਗਰ ਕੱਲ ਪੂਰਾ ਮਾਮਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਫ਼ ਤੌਰ ਤੇ ਹਾਈ ਕੋਰਟ ਨੇ ਕਿਹਾ ਸੀਗਾ ਕਿ ਆਪਣਾ ਪਦ ਗ੍ਰਹਿਣ ਕਰਨ ਤੇ ਨਾਲ ਹੀ ਜਿਹੜਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਜਿਹੜੇ ਚੁਣਾਵ ਹੋਣੇ ਆ, ਉਹ ਵੀ ਮੇਅਰ ਦੇ ਅਗਵਾਈ ਹੇਠਾਂ ਹੀ ਹੋਣਗੇ ਤੇ ਉਹ ਵੀ ਜਿਹੜੀ ਹੈ ਉਹਦੀ ਵੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰਨੀ ਚਾਹੀਦੀ ਹੈ। ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਕਰੀਬ 10 ਵਜੇ ਦਾ ਸਮਾਂ ਦੱਸਿਆ ਗਿਆ। ਉਸ ਸਮੇਂ ਜਿਹੜੀ ਹੈ 10 ਵਜੇ ਦੇ ਆਸ-ਪਾਸ ਚੰਡੀਗੜ੍ਹ ਮੇਅਰ ਦੀ ਜਿਹੜੀ ਹੈ ਤਾਜਪੋਸ਼ੀ ਹੁੰਦੀ ਹੈ। ਉੱਥੇ ਵੱਡੇ ਜਿਹੜੇ ਨੇ ਕਾਂਗਰਸ ਦੇ ਲੀਡਰ ਵੀ ਉੱਥੇ ਪਹੁੰਚਦੇ ਨੇ, ਆਮ ਆਦਮੀ ਪਾਰਟੀ ਦੇ ਵੀ ਉੱਥੇ ਜਿਹੜੇ ਨੇ ਵੱਡੇ ਲੀਡਰਸ਼ਿਪ ਜਿਹੜੀ ਹੈ ਉੱਥੇ ਪਹੁੰਚਦੀ ਨੇ। ਤੇ ਅੱਜ ਜਿਹੜੀ ਹੈ ਕਰੀਬ 10 ਤੋਂ 11 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਿਸ ਸਮੇਂ ਚੰਡੀਗੜ੍ਹ ਮੇਅਰ ਦੀ ਤਾਜਪੋਸ਼ੀ ਹੁੰਦੀ ਹੈ। ਤੇ ਚੰਡੀਗੜ੍ਹ ਨੂੰ ਹੁਣ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਮੇਅਰ ਮਿਲ ਚੁੱਕਿਆ ਹੈ। ਔਰ ਉੱਥੇ ਹੀ ANB news channel ਦੇ ਨਾਲ ਖਾਸ ਗੱਲਬਾਤ ਜਿਹੜੀ ਹੈ ਮੇਅਰ ਸਾਹਿਬ ਨੇ ਕੀਤੀ ਸੀ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ 8 ਮਹੀਨੇ ਦਾ ਉਹਨਾਂ ਕੋਲ ਕਾਰੋਬਾਰ ਹੈ, ਉਹਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਮੇਨ ਮਸਲੇ ਨੇ ਉਹਨਾਂ ਨੂੰ ਜਿਹੜਾ ਹੈ ਪ੍ਰਾਇਓਰਟੀ ਤੇ ਸੁਲਝਾਉਣਗੇ। ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ, ਜਿਹੜਾ ਡੰਪਿੰਗ ਗਰਾਊਂਡ ਦੀ ਗੱਲ ਕੀਤੀ ਜਾ ਰਹੀ ਹੈ, ਡੰਪਿੰਗ ਗਰਾਊਂਡ ਦਾ ਮਸਲਾ ਵੀ ਕਾਫੀ ਵੱਡਾ ਮਸਲਾ ਹੈ। ਤੇ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਸਦਨ ਦੇ ਵਿੱਚ ਜਾਂਦਾ ਸੀ ਤੇ ਮੈਂ ਪਹਿਲਾਂ ਵੀ ਮਸਲਾ ਜਿਹੜਾ ਹੈ ਚੱਕਿਆ ਹੈ ਤੇ ਹੁਣ ਜਿਹੜਾ ਹੈ ਉਹਨੂੰ ਪ੍ਰਾਇਓਰਟੀ ਦੇ ਨਾਲ ਪੂਰਾ ਕਰਾਂਗਾ। ਜਿਹੜਾ ਡੰਪਿੰਗ ਗਰਾਊਂਡ ਹੈ ਉਹਨੂੰ ਖਤਮ ਕੀਤਾ ਜਾਏਗਾ, ਨਾਲ ਹੀ ਜਿਹੜੇ ਹੋਰ ਵੀ ਜਿਹੜੇ ਕੰਮ ਹੈ ਦਿਨ ਰਾਤ ਇੱਕ ਕਰਕੇ ਜਿਹੜਾ ਹੈ ਮੈਂ ਕੰਮ ਜਿਹੜੇ ਨੇ ਪ੍ਰਾਇਓਰਟੀ ਤੇ ਕਰਾਂਗਾ, ਕਿਉਂਕਿ ਮੇਰੇ ਕੋਲ 8 ਮਹੀਨੇ ਦਾ ਹੀ ਸਮਾਂ ਹੈ। ਤੇ ਅੱਜ ਜਿਹੜਾ ਹੈ ਚੰਡੀਗੜ੍ਹ ਨੂੰ ਨਵਾਂ ਮੇਅਰ ਆਮ ਆਦਮੀ ਪਾਰਟੀ ਦਾ ਮਿਲ ਚੁੱਕਿਆ ਹੈ ਤੇ ਸਵੇਰੇ 10 ਤੋਂ 11 ਵਜੇ ਦੇ ਆਸ-ਪਾਸ ਤਾਜਪੋਸ਼ੀ ਹੁੰਦੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਜਿਹੜੇ ਲੋਕ ਹੈ ਉਹਨਾਂ ਵਾਸਤੇ ਕੀ ਕੰਮ ਹੁੰਦੇ ਨੇ ਤੇ ਹੋਰ ਜਿਹੜੇ ਕਈ ਜਿਹੜੀਆਂ ਪ੍ਰੋਜੈਕਟ ਨੇ ਚੰਡੀਗੜ੍ਹ ਦੇ ਮੇਅਰ ਲੈ ਕੇ ਆਉਂਦੇ ਨੇ। ਚੰਡੀਗੜ੍ਹ ਤੋਂ।